ਤਸਵੀਰਾਂ ਮਾਲੇਰਕੋਟਲੇ ਸ਼ਹਿਰ ਦੀਆਂ ਦਿਖਾ ਰਿਹਾ ਤੁਹਾਨੂੰ। ਕਿਸਾਨਾਂ ਵੱਲੋਂ ਗੱਡੀ ਨੂੰ ਧੱਕਾ ਲਾ ਕੇ ਰੋਡ ਦੇ ਵਿਚਾਲੇ ਕਿਉਂ ਖੜਾ ਕੀਤਾ ਗਿਆ, ਪੂਰੀ ਖਬਰ ਜ਼ਰੂਰ ਦੇਖਣਾ। ਦੇਖੋ ਕਿਸਾਨਾਂ ਦਾ ਕੀ ਕਹਿਣਾ ਗਾ। ਤੇ ਕਾਫੀ ਲੰਬਾ ਜਾਮ ਲੱਗਿਆ ਅੱਜ ਮਾਲੇਰਕੋਟਲਾ ਸ਼ਹਿਰ ਦੇ ਵਿੱਚ ਤੇ ਕਾਫੀ ਜਦੋਜਹਿਦ ਤੋਂ ਬਾਅਦ ਧਰਨਾ ਉਠਾਇਆ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਪੂਰੀ ਵੀਡੀਓ ਜ਼ਰੂਰ ਦੇਖਣਾ। ਦੇਖੋ ਕਿੰਨਾ ਲੰਬਾ ਜਾਮ ਰੋਡ ਤੇ ਲੱਗਿਆ ਆ ਤੇ ਉਸ ਤੋਂ ਬਾਅਦ ਦੁਬਾਰਾ ਫੇਰ ਧਰਨਾ ਲਗਾ ਦਿੱਤਾ ਗਿਆ। ਕੀ ਕਾਰਨ ਰਿਹਾ ਕਿ ਦੁਬਾਰਾ ਧਰਨਾ ਲਾਉਣ ਦਾ, ਜ਼ਰੂਰ ਵੀਡੀਓ ਨੂੰ ਪੂਰਾ ਦੇਖਣਾ।
ਨਮਸਕਾਰ ਦੋਸਤੋ, ਖਬਰਾਂ ਆਲੇ ਤੇ ਤੁਹਾਡਾ ਸਵਾਗਤ ਹੈ। ਅੱਜ ਮਾਲੇਰਕੋਟਲਾ ਜ਼ਿਲ੍ਹਾ ਦੇ ਵਿੱਚ ਟਰੱਕ ਯੂਨੀਅਨ ਦੇ ਵਿੱਚ ਖੜੇ ਆ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਾਮ ਲਾਏ ਗਏ ਨੇ। ਕੀ ਗੱਲਾਂ ਨੂੰ ਲੈ ਕੇ ਜਾਮ ਲਾਏ ਨੇ, ਇਲੈਕਸ਼ਨਾਂ ਦਾ ਟਾਈਮ ਚੱਲਦਾ, ਜ਼ਰੂਰ ਗੱਲ ਕਰਾਂਗੇ ਇਹਨਾਂ ਦੇ ਨੁਮਾਇੰਦਿਆਂ ਨਾਲ। ਹਾਂਜੀ ਸਰ, ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਅੱਜ ਤੁਸੀਂ ਟਰੱਕ ਯੂਨੀਅਨ ਦੇ ਵਿੱਚ ਜਾਮ ਲਾਇਆ, ਕੀ ਗੱਲ ਕਾਰਨ ਆ ਕਿ ਤੁਸੀਂ ਜਾਮ ਲਾਇਆ?
ਅੱਜ ਦਾ ਜਿਹੜਾ ਇਹ ਜਾਮ ਆ, ਪਹਿਲੀ ਗੱਲ ਤਾਂ ਅਸੀਂ ਕਲੀਅਰ ਕਰ ਦਈਏ, ਸਾਡੇ ਵੱਲੋਂ ਜਾਮ ਨਹੀਂ ਹੈਗਾ। ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ B,J,P ਦੇ ਆਗੂਆਂ ਨੂੰ ਦਸ ਗਿਆਰਾਂ ਸਵਾਲ ਪੁੱਛਣੇ ਤੇ ਉਹ ਸਵਾਲ ਪੁੱਛਣ ਲਈ ਜਦੋਂ ਮਾਲੇਰਕੋਟਲਾ ਦੇ ਵਿੱਚ B,J,P ਦੇ ਆਗੂ ਨੂੰ ਸਵਾਲ ਪੁੱਛਣ ਆਏ, ਉਹਦੀ ਸਾਡੀ ਚਾਬੀ ਆ ਰੋਡ ਦੇ ਗੱਭੇ ਅਮਰਗੜ੍ਹ ਦੇ ਐਸਐਚਓ ਨੇ ਉਹਦੇ ਮੁਲਾਜ਼ਮ ਦੇ ਨਾਲ ਰਲ ਕੇ ਚਾਬੀ ਕੱਢੀ ਆ। ਇੱਥੇ ਗੱਡੀ ਰੋਕ ਗਈ, ਅਸੀਂ ਬਹਿ ਗਏ। ਇਹਨਾਂ ਨੇ ਬੈਰੀਕੇਡ ਕਰਤਾ ਆਲੇ ਦੁਆਲੇ, ਆਹ ਗੱਡੀਆਂ ਰੋਕ ਲਈਆਂ ਇਹਨਾਂ ਨੇ। ਰੋਡ ਦਾ ਰੁਕਣਾ ਹੀ ਰੁਕਣਾ ਸੀ। ਸਾਡਾ ਕੋਈ ਵੀ ਇਹ ਨਹੀਂ ਹੈਗਾ ਇਰਾਦਾ ਵੀ ਅਸੀਂ ਇਹ ਕਿਸਾਨਾਂ ਮਜ਼ਦੂਰਾਂ ਨੂੰ ਜਾਂ ਟਰੱਕ ਡਰਾਈਵਰਾਂ ਨੂੰ ਜਾਂ ਸਕੂਲ ਵਾਲੇ ਬੱਚਿਆਂ ਨੂੰ ਜਾਂ ਕਿਸੇ ਨੂੰ ਵੀ ਤੰਗ ਕਰੀਏ। ਕੋਈ ਐਂਬੂਲੈਂਸ ਵੀ ਆ ਸਕਦੀ, ਸਾਡਾ ਰਸਤਾ ਛੱਡਿਆ ਪਿਆ ਹੈਗਾ। ਚਾਬੀ ਦੇ ਦੇਣ, ਗੱਡੀ ਸਾਈਡ ਤੇ ਹੋ ਜੂਗੀ। ਕਿਉਂ ਜਿਹੜਾ ਵਿਰੋਧ ਕਰਨਾ ਉਹ ਚੀਜ਼ ਇੱਕ ਅਲੱਗ ਆ।
ਚਾਬੀ ਕੱਢਣ ਦਾ ਮੇਨ ਮਕਸਦ ਕੀ ਸੀਗਾ ਪ੍ਰਸ਼ਾਸਨ ਦਾ?
ਹਾਂ, ਇਹਨਾਂ ਦਾ ਇਹ ਤੀ ਵੀ ਇਹ B,J,P ਦੇ ਜਿਹੜੇ ਆਗੂ ਨੇ ਉਹਨਾਂ ਸਵਾਲ ਪੁੱਛਣਾ ਜਾਣ। ਹੁਣ ਵੀ ਸਾਡੀ ਗੱਲ ਇਹੀ ਹੋਈ ਆ। ਇੱਥੇ ਐਸਐਸਪੀ ਡੀ, ਐਸਪੀਡੀ, ਹੋਰ ਵੀ ਆਗੂ ਜਿਹੜੇ ਕਹਿੰਦੇ ਨੇ ਵੀ ਉਹ ਸਵਾਲਾਂ ਦੇ ਜਵਾਬ ਤਾਂ ਨਹੀਂ ਦੇਣੇ ਉਹਨਾਂ ਨੇ ਗਿਆਰਾਂ ਦੇ, ਤੁਹਾਡੇ ਦਸਾਂ ਗਿਆਰਾਂ ਦੇ, ਵੀ ਉਹ ਕਾਲੀਆਂ ਝੰਡੀਆਂ ਦਿਖਾ ਲਓ। ਪਰ ਕਾਲੀਆਂ ਝੰਡਾ ਵੀ ਅਸੀਂ ਰੋਡ ਤੇ ਖੜ ਕੇ ਦਿਖਾਵਾਂਗੇ। ਇਹ ਸਾਨੂੰ ਕਹਿ ਰਹੇ ਨੇ ਵੀ ਕਿਸੇ ਗਲੀ ਜਾ ਕੇ ਦਿਖਾ ਦਿਓ, ਪਰ ਐਡੇ ਅਸੀਂ ਮੂਰਖ ਨਹੀਂ ਹੈਗੇ ਵੀ ਅਸੀਂ ਗਲੀਆਂ ਜਾ ਕੇ ਮਗਰ ਉਹਨਾਂ ਨਾਲ ਕੋਈ ਲਾਠੀ ਚਾਰਜ ਵਾਲਾ ਕੰਮ ਕਰੀਏ। ਨਹੀਂ, ਅਸੀਂ ਰੋਸ ਕਰਨਾ ਰੋਡ ਤੇ ਖੜ ਕੇ ਕਰਾਂਗੇ।
ਜਦ ਆਮ ਪਬਲਿਕ ਤੋਂ ਇਹ ਵੋਟਾਂ ਆਮ ਪਬਲਿਕ ਤੋਂ ਲੈਣੀਆਂ ਨੇ, ਫਿਰ ਪਬਲਿਕ ਦੀ ਸੁਣਨ ਤੋਂ ਕਿਉਂ ਤਿਆਰ ਨਹੀਂ ਹੈਗੇ ਪ੍ਰਸ਼ਾਸਨ ਜਾਂ ਜੋ ਵੀ ਵੋਟਾਂ ਦੇ ਵਿੱਚ ਖੜੇ ਨੇ?
ਜਿਹੜੇ ਵੋਟਾਂ ਦੇ ਵਿੱਚ ਖੜੇ ਨੇ, ਇਹਨਾਂ ਨੂੰ ਸਿਰਫ ਨਾ ਸਿਰਫ ਆਵਦੀ ਕੁਰਸੀ ਤੱਕ ਮਤਲਬ ਆ, ਢੱਠੇ ਖੂਹ ਜਾਵੇ ਜਨਤਾ। ਕੋਈ ਵੀ ਸਰਕਾਰ ਹੋਵੇ, ਉਹਨਾਂ ਨੇ ਲੋਕਾਂ ਦੀ ਗੱਲ ਨਹੀਂ ਕਰਨੀ। ਉਹਨਾਂ ਨੇ ਸਿਰਫ ਆ ਕਹਿਣਾ ਵੀ ਵੋਟ ਸਾਨੂੰ ਪਾ ਦਿਓ, ਅਸੀਂ ਇਹਨਾਂ ਨੂੰ ਵਧੀਆ ਕੰਮ ਕਰਾਂਗੇ। ਪਿਛਲੇ ਇਲੈਕਸ਼ਨਾਂ ਦੇ ਵੇਲੇ ਤੋਂ ਲੈ ਕੇ ਪੰਦਰਾਂ ਵੀਹ ਸਾਲ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸਾਰੀਆਂ ਲਾਰਾ ਲਾ ਕੇ ਵੋਟਾਂ ਪਾ ਕੇ ਲੈ ਜਾਂਦੀਆਂ ਨੇ, ਪਰ ਲੋਕਾਂ ਦੀਆਂ ਹੱਕਾਂ ਦੀਆਂ ਗੱਲ ਕਰਦੇ ਨਹੀਂ ਹੈਗੇ। ਆਹ B,J,P ਦੀ ਸਰਕਾਰ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਗੱਲ ਕਹਿੰਦੀ ਬਾਈ ਦੇ ਵਿੱਚ ਮੈਂ ਕਿਸਾਨਾਂ ਦੀ ਆਮਦਨੀ ਦੁੱਗਣੀ ਕਰ ਦੂੰ, ਅੱਜ ਉਹ ਤੇ ਕੋਈ ਗੱਲ ਨਹੀਂ ਕਰ ਰਿਹਾ।
ਇਹ ਤਾਂ ਗੱਲ ਆਈ ਆ ਕਿ ਅਮਿਤ ਸ਼ਾਹ ਦਾ ਤਾਂ ਇਹ ਵੀ ਬਿਆਨ ਆ ਰਿਹਾ ਸਾਹਮਣੇ ਕਿ ਮੈਂ ਤਾਂ ਜੋ ਇੱਥੇ ਦਾ ਸੰਵਿਧਾਨ ਆ ਉਹਨੂੰ ਵੀ ਖਤਮ ਕਰਾਂਗੇ ਅਸੀਂ।
ਸੰਵਿਧਾਨ ਖਾਲੀ ਕਰਨ ਬਹੁਤ ਅੰਗਰੇਜ਼ ਆ ਚੁੱਕੇ ਨੇ ਇੱਥੇ। ਦੋ ਸੌ ਸਾਲ, ਸੌ ਸਾਲ ਸਾਡੇ ਪੰਜਾਬ ਦੇ ਉੱਤੇ, ਦੋ ਸੌ ਸਾਲ ਸਾਡੇ ਭਾਰਤ ਉੱਤੇ ਰਾਜ ਕਰ ਗਏ। ਉਹ ਵੀ ਇਹੀ ਚੀਜ਼ਾਂ ਲੈ ਕੇ ਆਏ। ਤੇ ਜਲਿਆਂ ਵਾਲਾ ਬਾਗ ਉਦੋਂ ਇਸੇ ਗੱਲ ਤੇ ਹੋਇਆ ਸੀ ਵੀ ਉਹ ਸੰਵਿਧਾਨ ਨੂੰ ਉਲਟਾਉਣ ਲੱਗੇ ਤੇ ਸਾਡੇ ਲੋਕ ਸੰਵਿਧਾਨ ਦੀ ਰਾਖੀ ਕਰਨ ਵਾਲੇ ਲੋਕ ਨੇ। ਜਿਹੜੇ ਭਾਰਤ ਦੇ ਲੋਕ ਨੇ, ਇਹ ਇਨਕਲਾਬੀ ਲੋਕ ਨੇ, ਇਹ ਭਗਤ ਸਿੰਘ ਦੀ ਸੋਚ ਨਾਲ ਚੱਲਣ ਵਾਲੇ ਲੋਕ ਨੇ, ਇਹ ਆਪਦਾ ਹੱਕ ਲੈਣ ਜਾਣਦੇ ਨੇ। ਅਸੀਂ ਆਪਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ ਉਹ ਸਾਨੂੰ ਪਤਾ ਗਾ, ਅਸੀਂ ਇਹਨਾਂ ਦਾ ਵਿਰੋਧ ਕਰਕੇ ਆਪਦਾ ਸੰਵਿਧਾਨ ਬਚਾਵਾਂਗੇ।
ਜੇ ਮਤਲਬ ਹੁਣ ਤੁਹਾਨੂੰ ਉਹਦੇ ਨਹੀਂ ਸੁਣਵਾਈ ਹੁੰਦੀ ਤਾਂ ਤੁਸੀਂ ਕੀ ਅਗਲਾ ਕਦਮ ਕੀ ਕਰੋਗੇ ਇੱਥੋਂ ਦਾ? ਕਦੋਂ ਧਰਨਾ ਕਿੰਨਾ ਟਾਈਮ ਲੱਗ ਸਕਦਾ?
ਜਿੰਨਾ ਚਿਰ B,J,P ਦਾ ਆਗੂ ਇੱਥੇ ਆ, ਓਨਾ ਚਿਰ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਅਗਰ ਜੇ ਸਾਨੂੰ ਛੱਡ ਦੇਣ, ਅਸੀਂ ਸਾਈਡ ਤੇ ਖੜ ਕੇ ਕਰ ਲਾਂਗੇ। ਜਿੰਨਾ ਚਿਰ ਇਹ ਸਾਨੂੰ ਉਰੇ ਰੋਕ ਕੇ ਰੱਖਣਗੇ, ਇੱਥੇ ਬੈਠੇ ਅਸੀਂ ਪ੍ਰਦਰਸ਼ਨ ਕਰਾਂਗੇ। ਇਹ ਪੁਲਿਸ ਦਾ ਕਸੂਰ ਆ, ਸਾਡਾ ਕੋਈ ਕਸੂਰ ਨਹੀਂ। ਅਸੀਂ ਸ਼ੌਂਕ ਨੂੰ ਨਹੀਂ ਬੈਠੇ। ਹੁਣ ਸਾਨੂੰ ਚਾਬੀ ਦੇ ਦੇਣਾ, ਸਾਈਡ ਤੇ ਗੱਡੀ ਕਰ ਲੈਂਦੇ ਆ। ਆ ਜਿਹੜੇ ਟਰੱਕ ਡਰਾਈਵਰਾਂ ਨੂੰ, ਦੁਕਾਨਦਾਰ ਭਰਾਵਾਂ ਨੂੰ ਇਹ ਲੱਗਦਾ ਵੀ ਯਾਰ ਇਹਦਾ ਧੱਕੇ ਨਾਲ ਪੰਜਾਹ ਸੱਠ ਕਿਸਾਨ ਆ ਕੇ ਬਹਿ ਗਏ, ਖਾਨੀ ਇਹਨਾਂ ਨੇ ਕੋਈ ਰਸਤਾ ਰੋਕ ਲਿਆ। ਅਸੀਂ ਨਹੀਂ ਰੋਕਿਆ। ਅਸੀਂ ਦੁਬਾਰੇ ਗੱਲ ਸਾਫ਼ ਕਰਨੀ ਚਾਹੁੰਦੇ ਆ ਵੀ ਇਹ ਇੱਥੇ ਦੀ ਪੁਲਿਸ ਨੇ ਰਸਤਾ ਰੋਕਿਆ ਗਾ।
ਅਸੀਂ ਗੱਲ ਕਰਾਂਗੇ ਜ਼ਰੂਰ, ਨਾਲ ਖੜੇ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ?
ਨਿਰਮਲ ਸਿੰਘ ਅਲੀਪੁਰ, ਜ਼ਿਲ੍ਹਾ ਆਗੂ ਮਲੇਰਕੋਟਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਪ੍ਰਧਾਨ ਜੀ, ਜੇ ਗੱਲ ਕਰੀਏ ਇਕੱਲੇ ਆਪਾਂ ਵੋਟਾਂ ਦੇ ਵਿੱਚ ਆ ਕੇ ਲਿਆਓ ਕਰਦੇ ਆ, ਲੁੱਟ ਤਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਹੋ ਰਹੀ ਆ। ਜਿੱਦਾਂ ਗੱਲ ਕਰੀਏ ਕਾਫੀ ਆਪਾਂ ਦਾਰੂ ਦੀ ਗੱਲ ਕਰੀਏ, ਠੇਕਿਆਂ ਦੀ ਗੱਲ ਕਰੀਏ, ਠੇਕਿਆਂ ਦੇ ਉੱਤੇ ਜੋ ਰੈਂਟ ਲਿਖਿਆ ਹੁੰਦਾ, ਜੋ ਉਹਦੇ ਉੱਤੇ ਰੇਟ ਲਿਖਿਆ ਹੁੰਦਾ, ਉਹਦੇ ਨਾਲ ਦੁੱਗਣੇ ਚੌਗਣੇ ਰੇਟਾਂ 'ਚ ਵੇਚੀ ਜਾਂਦੇ ਆ। ਉਦੋਂ ਕਿਉਂ ਨਹੀਂ ਕਿਸਾਨ ਯੂਨੀਅਨਾਂ ਇਸ ਗੱਲ ਨੂੰ ਲੈ ਕੇ ਅੱਗੇ ਧਰਨੇ ਲਾਉਂਦੀਆਂ?
ਦੇਖੋ, ਜਿਹੜੀ ਤੁਸੀਂ ਗੱਲ ਕਰੀ ਆ, ਹਰ ਵਰਗ ਦੇ ਹਰ ਵਰਗ ਦੀਆਂ ਪ੍ਰੋਬਲਮਾਂ ਨੇ, ਸਾਰੇ ਵਰਗਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿਹੜੀ ਕਿਸਾਨ ਜਥੇਬੰਦੀ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ ਲੜ ਰਹੀ ਆ।
ਹੱਕ ਤਾਂ ਜੇ ਆਪਾਂ ਹੱਕ ਦੀ ਗੱਲ ਕਰੀਏ, ਜ਼ਿਆਦਾਤਰ ਪਿੰਡਾਂ ਦੇ ਲੋਕ, ਮਜ਼ਦੂਰ ਇਹ ਚੀਜ਼ਾਂ ਨੂੰ ਸ਼ਾਮ ਤੋਂ ਕੰਮ ਦੇ ਆਉਣ ਲੱਗੇ ਪੀ ਕੇ ਜਾਂਦੇ ਨੇ, ਪਰ ਲੁੱਟ ਉਹਨਾਂ ਦਾ ਜੇਬਾਂ ਕੱਟੀਆਂ ਜਾਂਦੀਆਂ ਨੇ।
ਬਾਈ ਜੀ,
ਸਰਕਾਰਾਂ ਅੱਗੇ ਇਹ ਸਵਾਲ ਕਿਉਂ ਨਹੀਂ ਉੱਠਿਆ ਕਦੇ?
ਹੁਣ ਅਸੀਂ ਜੇ ਦਾਰੂ ਦੀ ਗੱਲ ਕਰੀਏ, ਫਿਰ ਇਹ ਇਸੇ ਮੀਡੀਆ ਨੇ ਕਹਿਣਾਗਾ ਵੀ ਕਿਸਾਨ ਆਗੂ ਨੇ ਨਸ਼ੇ ਨੂੰ ਪ੍ਰਮੋਟ ਕਰਦੇ ਨੇ। ਅਸੀਂ ਤਾਂ ਕਹਿੰਦੇ ਆ ਵੀ ਇਹ ਨਸ਼ਾ ਬੰਦ ਹੀ ਹੋਣਾ ਚਾਹੀਦਾ।
ਨਹੀਂ ਨਹੀਂ, ਗੱਲ ਆਪਾਂ ਪ੍ਰਮੋਟ ਦੀ ਨਹੀਂ ਕਰਦੇ, ਗੱਲ ਆਪਾਂ ਕਰ ਦਿਆਂਗੇ ਲੁੱਟ ਦੀ। ਲੁੱਟ ਤਾਂ ਹੋ ਹੀ ਰਹੀ ਹੈ ਕਿਸੇ ਨਾਲ।
ਲੁੱਟ ਲੁੱਟ ਦਾ ਬਾਈ ਜੀ ਫਿਰ ਰਾ- ਤੁਹਾਡੇ ਚੁੱਲ੍ਹੇ ਵਾਲੇ ਰਾਸ਼ਨ 'ਚ ਵੀ ਹੋ ਰਹੀ ਹੈ, ਅਸੀਂ ਲੜ ਰਹੇ ਹਾਂ ਉਹਦੇ ਤੇ, ਉਹਦੇ ਤੇ ਹੀ ਲੜ ਰਹੇ ਹਾਂ। ਕਿਸਾਨ ਜਥੇਬੰਦੀ ਰੈਗੂਲਰ ਜੋ ਜਥੇਬੰਦੀਆਂ ਨੇ, ਜਨਤਕ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਸਾਰੇ ਮੁੱਦਿਆਂ ਨੂੰ ਲੈ ਕੇ ਲੜ ਰਹੀਆਂ ਨੇ, ਰੈਗੂਲਰ ਲੜ ਰਹੀਆਂ ਨੇ। ਕੋਈ ਇਹ ਨਹੀਂ ਹੈਗਾ ਵੀ ਵੋਟਾਂ ਜਾ ਕੇ ਜਾਂ ਦੀਵਾਲੀ ਨੇੜੇ ਆ ਗਈ ਫੇਰ ਆ ਕੇ ਉਹ ਲੱਗ ਜਾਂਦੇ ਨੇ ਮਠਿਆਈਆਂ ਵਾਲੀ ਦੁਕਾਨਾਂ ਵਾਂਗੂ, ਉਹ ਨਹੀਂ ਹੈਗਾ। ਜਥੇਬੰਦੀ ਲੜ ਰਹੀ ਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਕ ਇਹੋ ਜਿਹੀ ਜਥੇਬੰਦੀ ਆ ਜਿਹੜੀ ਰੈਗੂਲਰ ਹੀ ਲੜ ਰਹੀ ਆ। ਸਾਨੂੰ ਸੀਜ਼ਨ ਦੇ ਟਾਈਮ ਵੀ ਛੁੱਟੀਆਂ ਲੈਣੀਆਂ ਪੈਂਦੀਆਂ ਨੇ ਵੀ ਸਾਨੂੰ ਪੰਜ ਚਾਰ ਦਿਨ ਘਰੇ ਕੰਮ ਕਰ ਲੈਣ ਦਈਏ। ਇਸ ਕਰਕੇ ਇਹ ਜਥੇਬੰਦੀਆਂ ਨੇ ਸਾਰੇ ਮੁੱਦਿਆਂ ਤੇ ਲੜਦੀਆਂ ਨੇ ਜੀ।
ਅੱਜ ਗੱਲ ਕਰੀਏ, ਜਿੱਦਾਂ ਕਹਿੰਦੇ ਤੁਸੀਂ ਕਹਿੰਦੇ ਤੁਹਾਡੀ ਗੱਡੀ ਦੀ ਚਾਬੀ ਕੱਢੀ ਗਈ ਆ ਜਾਂ ਕਿਸੇ ਬਾਈਕ ਦੀ, ਤਾਂ ਕਿਸ ਮੁੱਖ ਅਧਿਕਾਰੀ ਨੇ ਤੁਹਾਡੀ ਚਾਬੀ ਕੱਢੀ ਆ?
ਇਹ ਐਸਐਚਓ ਅਮਰਗੜ੍ਹ ਤੇ ਉੱਥੋਂ ਦਾ ਕੋਈ ਮੁਲਾਜ਼ਮ ਹੌਲਦਾਰ ਆ, ਪਤਾ ਨਹੀਂ ਐਸਆਈ ਆ, ਉਹਨੇ ਗੱਡੀ ਦੀ ਚਾਬੀ ਧੱਕੇ ਨਾਲ ਕੱਢੀ ਆ ਗਈ।
ਇਹ ਕਿਤੇ ਇਹ ਤਾਂ ਨਹੀਂ ਹੋਇਆ ਕਿ ਜਥੇਬੰਦੀਆਂ ਦੇ ਆਊਟ ਚ ਲੈ ਕੇ ਆਪਾਂ ਤੂੰ ਤੂੰ ਮੈਂ ਮੈਂ ਹੋਈ ਹੋਵੇ ਕੁਛ ਪੁਲਿਸ ਮੁਲਾਜ਼ਮਾਂ ਨਾਲ ਜਾਂ ਕੁਛ ਏਦਾਂ ਦੀ ਗੱਲ ਹੋਈ?
ਨਹੀਂ, ਬਿਲਕੁਲ ਨਹੀਂ। ਵਿਅਕਤੀਗਤ ਤੌਰ ਤੇ ਜਾਂ ਕੋਈ ਨਿੱਜੀ ਤੌਰ ਤੇ ਸਾਡੀ ਕਿਸੇ ਮੁਲਾਜ਼ਮ ਨਾਲ ਜਾਂ ਕਿਸੇ ਲੀਡਰ ਨਾਲ ਸਾਡੀ ਨਿੱਜੀ ਰੰਜਿਸ਼ ਕੋਈ ਨਹੀਂ ਹੈਗੀ। ਸਾਡਾ ਇੱਥੋਂ ਦੇ ਸਿਸਟਮ ਨਾਲ ਵਿਰੋਧ ਹੈਗਾ, ਇੱਥੋਂ ਦੇ ਸਿਸਟਮ ਦਾ ਵਿਰੋਧ ਕਰਦੇ ਰਹਾਂਗੇ ਤੇ ਕਰਦੇ ਆ ਰਹੇ ਹਾਂ।
ਹਾਂਜੀ, ਸਾਡੇ ਨਾਲ ਭੱਟੀ ਸਾਹਿਬ ਜੁੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਆਪਾਂ ਧਰਨਾ ਨੂੰ ਲੈ ਕੇ ਗੱਲ ਕਰੀਏ, ਕਿੰਨਾ ਕੁ ਲੰਬਾ ਸਮਾਂ ਇੱਥੇ ਧਰਨਾ ਚੱਲ ਸਕਦਾ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ? ਔਰ ਅੱਜ ਪਤਾ ਲੱਗਿਆ ਕਿ ਅਰਵਿੰਦ ਖੰਨੇ ਨੇ ਆਉਣਾ ਇੱਥੇ, ਕਿ ਉਸ ਨੂੰ ਲੈ ਕੇ ਧਰਨਾ ਲਾ ਰਹੇ ਹੋ ਤੁਸੀਂ? ਭਾਜਪਾ ਦਾ ਜੋ ਅਰਵਿੰਦ ਖੰਨਾ ਇਲੈਕਸ਼ਨ ਲੜ ਰਿਹਾ ਹੈਗਾ ਸੰਗਰੂਰ ਜ਼ਿਲ੍ਹੇ ਤੋਂ।
ਦੇਖੋ, ਪਹਿਲਾਂ ਮੈਂ ਗੱਲ ਸਾਫ਼ ਕਰਦਾ, ਸਾਡਾ ਧਰਨਾ ਲਾਉਣਾ ਕੰਮ ਨਹੀਂ ਸੀਗਾ, ਅਸੀਂ ਧਰਨਾ ਨਹੀਂ ਸੀ ਲਾਉਣਾ, ਅਸੀਂ ਉਹਨੂੰ ਸਵਾਲ ਜਵਾਬ ਪੁੱਛਣਾ ਸੀ। ਧਰਨਾ ਲਵਾਇਆ ਮਲੇਰਕੋਟਲੇ ਦੀ ਪੰਜਾਬ ਪੁਲਿਸ ਨੇ। ਅਮਰਗੜ੍ਹ ਦੇ ਥਾਣਾ ਜਤਿੰਦਰ, ਜਿਹੜਾ ਥਾਣਾ ਇੰਚਾਰਜ ਹੈ, ਸਬ ਇੰਸਪੈਕਟਰ ਜਾਂ ਇੰਸਪੈਕਟਰ ਜਤਿੰਦਰ ਸਿੰਘ ਨੇਗੇ, ਉਹਨਾਂ ਦੀ ਦੇਣ ਹੈ ਧਰਨੇ ਦੀ। ਤਾਂ ਚਾਬੀ ਕੱਢੀ ਆ ਗੱਡੀ ਦੀ, ਮੇਰੇ ਮੋਟਰਸਾਈਕਲ ਦੀ ਚਾਬੀ ਤੋੜੀ ਹੈ ਵਿੱਚ ਹੌਲਦਾਰ ਅਮਰਗੜ੍ਹ ਦੇ ਨੇ, ਉਹਨਾਂ ਦੇ ਕਾਰਨ ਉਰੇ ਸਾਨੂੰ ਧਰਨਾ ਲਾਉਣਾ ਪਿਆ। ਇੱਥੇ ਚਾਬੀ ਕੱਢੀਆਂ, ਗੱਡੀਆਂ ਰੁਕੀਆਂ ਨੇ, ਧਰਨਾ ਉਹਨਾਂ ਨੇ ਲਵਾਇਆ, ਚੌਂਕ ਜਾਮ ਉਹਨਾਂ ਨੇ ਕਰਾਇਆ।
ਹੁਣ ਤੱਕ ਕੋਈ ਉੱਚ ਅਧਿਕਾਰੀ ਨੇ ਆ ਕੇ ਤੁਹਾਡੀ ਸੁਣਵਾਈ ਕੀਤੀ ਹੈ ਕਿ ਜਿੰਨਾ ਟਾਈਮ ਤੋਂ ਬੈਠੇ ਹੋ?
ਉੱਚ ਅਧਿਕਾਰੀ ਕਹਿ ਰਹੇ ਆ ਕਿ ਤੁਸੀਂ ਸਾਈਡ ਤੇ ਹੋ ਕੇ ਆਪਣਾ ਵਿਰੋਧ ਜਿਹੜਾ ਜਤਾ ਦਿਓ, ਕਿਉਂਕਿ ਸਾਨੂੰ ਪਤਾ ਅਰਵਿੰਦ ਖੰਨਾ ਤਾਂ ਚਲਿਆ ਗਿਆ, ਚੋਰ ਮੋਰੀ ਆਉਂਦੇ ਆ, ਚੋਰ ਮੋਰੀ ਚਲਿਆ ਗਿਆ। ਪਰ ਜਦੋਂ ਤੱਕ ਇੱਥੇ ਕੋਈ ਆ ਕੇ ਗਲਤੀ ਨਹੀਂ ਮੰਨਦੇ, ਜਾਂ ਜਿਹੜੇ ਸਾਡੇ ਚਾਰ ਕਿਸਾਨ ਡਿਟੇਨ ਕੀਤੇ ਹੋਏ ਇਹਨਾਂ ਨੇ, ਫੜੇ ਹੋਏ ਆ, ਗ੍ਰਿਫਤਾਰ ਕਰੇ ਹੋਏ ਆ, ਉਹ ਸਾਡੇ ਕੋਲ ਇੱਥੇ ਨਹੀਂ ਆਉਂਦੇ, ਓਨਾ ਚਿਰ ਇਹ ਧਰਨਾ ਜਿਉਂਦਾ ਤਿਉਂ ਜਾਰੀ ਰਹੂਗਾ।
ਤੇ ਹੋਰ ਜੋ ਪੰਜਾਬ ਦੇ ਵਿੱਚ ਹਾਲਾਤ ਹੋ ਰਹੇ ਨੇ ਅੱਜ ਦੇ ਸਮੇਂ ਦੇ ਵੋਟਾਂ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਵੋਟਾਂ ਦੇ ਹਾਲਾਤ, ਅਸੀਂ ਤਾਂ ਨਾਅਰਾ ਲਾਉਣੇ ਆ, ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਕਿਉਂਕਿ ਸਾਨੂੰ ਪਤਾ ਹੈ ਜਿਹੜਾ ਮਰਜ਼ੀ ਸਰਕਾਰ ਚੁਣ ਲਈਏ ਅਸੀਂ, ਇਹ ਸਾਰੀ ਜਿਹੜੀ ਆ ਉਹਨਾਂ ਦੇ ਪੱਖ ਦੇ ਵਿੱਚ ਭੁਗਤਦੇ ਨੇ।
ਕੀ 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 ਇਹ ਚਾਬੀਆਂ ਵਾਪਸ ਆ ਗਈਆਂ ਤੁਹਾਡੇ ਕੋਲੇ?
ਇੱਕ ਹੋਰ ਆ ਚਾਬੀ, ਚਾਬੀਆਂ ਹਜੇ ਰਹਿੰਦੀਆਂ ਨੇ ਜੀ, ਚਾਬੀਆਂ ਹਜੇ ਇੱਕ ਚਾਬੀਆਂ ਜਿਹਦੇ ਸਾਡੀਆਂ ਜਿੰਦੇ ਦੀਆਂ ਚਾਬੀਆਂ ਤਿੰਨ ਚਾਰ ਉਹ ਰਹਿੰਦੀਆਂ ਨੇ ਹਜੇ, ਚਾਬੀਆਂ ਸਾਡੀਆਂ ਪੂਰੀਆਂ ਆਈਆਂ ਨਹੀਂ ਹੈਗੀਆਂ, ਰਹਿੰਦੀਆਂ ਨੇ, ਆ ਨਹੀਂ ਹੈਗੀਆਂ।
ਆਪਾਂ ਮੈਂ ਕੈਮਰਾ ਚ ਰੋਕਾਂਗੇ।
ਇਹ ਹੋਰ ਮੋਟਰਸਾਈਕਲ ਜਿਹੜਾ ਮੇਰੇ ਵਾਲੀ ਰਹਿੰਦੀ ਹੈ,
ਕੀ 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 ਗੱਲ ਹੋਈ ਪ੍ਰਸ਼ਾਸਨ ਨਾਲ ਤੁਹਾਡੇ? ਪ੍ਰਧਾਨ ਜੀ ਤੁਸੀਂ ਜਾ ਕੇ ਆਏ ਹੋ, ਕੀ ਗੱਲ ਹੋਈ ਆ?
ਉਹ ਹੌਲਦਾਰ ਕੋਲੇ ਨੇ ਮੇਰੇ ਮੋਟਰਸਾਈਕਲ ਦੀਆਂ ਚਾਬੀਆਂ।
ਠੀਕ ਆ, ਗੱਲਬਾਤ ਚੱਲਦੀ ਆ ਜੀ, ਮੀਟਿੰਗ ਚੱਲਦੀ ਹੈਗੀ। ਉਹਨਾਂ ਦਾ ਤਾਂ ਇਹੀ ਸੁਨੇਹਾ ਵੀ ਸਾਈਡ ਤੇ ਹੋ ਕਰ ਲਓ, ਵੀ ਟ੍ਰੈਫਿਕ ਦਾ ਕੋਈ ਧਿਆਨ ਰੱਖਿਆ ਜਾਵੇ। ਕੋਈ ਸਾਨੂੰ ਚਾਬੀਆਂ ਦੇ ਦਿੱਤੀਆਂ ਦਿੱਤੀਆਂ ਗਈਆਂ ਨੇ, ਤੇ ਸਾਈਡ ਤੇ ਦੇਖਦੇ ਆ, ਵਿਚਾਰਦੇ ਆ ਮੀਟਿੰਗ ਕਰਕੇ ਵੀ ਕੀ ਬਣਦਾਗਾ।
ਬਿਲਕੁਲ ਜੀ, ਇਹਨਾਂ ਦਾ ਜੋ ਅਸਲੀ ਜੋ ਗੱਲ ਸੀਗੀ ਵਿੱਚੋਂ ਪਤਾ ਲੱਗੀ ਆ ਕਿ ਅਮਰਗੜ੍ਹ ਦੇ ਐਸਐਚਓ ਸਾਹਿਬ ਨੇ ਇਹਨਾਂ ਦੀਆਂ ਗੱਡੀ ਦੀਆਂ ਚਾਬੀਆਂ ਕੱਢੀਆਂ ਸੀ ਧੱਕੇ ਨਾਲ, ਜੋ ਕਿ ਇਹਨਾਂ ਨੂੰ ਵਾਪਸ ਮਿਲ ਚੁੱਕੇ ਨੇ। ਤੇ ਇਹਨਾਂ ਦਾ ਕਹਿਣਾ ਕਿ ਸਾਡੀਆਂ ਜੋ ਬੰਦੇ ਹੁਣ ਤੱਕ ਫੜੇ ਹੋਏ ਨੇ ਉਹਨਾਂ ਨੂੰ ਵੀ ਅਸੀਂ ਛੁਡਾਵਾਂਗੇ, ਜਦੋਂ ਤੱਕ ਉਹਨਾਂ ਨੂੰ ਬੰਦਿਆਂ ਨੂੰ ਨਹੀਂ ਛੱਡਦੇ ਅਸੀਂ ਉਨਾ ਚਿਰ ਇਹ ਧਰਨਾ ਨਹੀਂ ਉਠਾਵਾਂਗੇ। ਤੁਸੀਂ ਦੇਖ ਰਹੇ ਹੋ Khabran Aale.
ਧਰਨਾ ਟਰੱਕ ਯੂਨੀਅਨ ਤੋਂ ਚੱਕਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਸੈਮਸੰਗ ਕਲੋਨੀ ਦਾ ਰੁਖ ਕੀਤਾ ਗਿਆ। ਉਹਨਾਂ ਨੂੰ ਪਤਾ ਲੱਗਿਆ ਕਿ ਅਰਵਿੰਦ ਜੋ ਖੰਨਾ B J P ਦੇ ਆਗੂ ਨੇ, ਉਹ ਉੱਥੇ ਪਹੁੰਚੇ ਹੋਏ ਨੇ। ਉਹਨਾਂ ਨੇ ਗੇਟਾਂ ਤੋਂ ਉਲਟ ਚੱਲ ਕੇ ਕੱਚਿਆਂ ਰਸਤਿਆਂ ਵਿੱਚ ਦੀ ਕਲੋਨੀ ਦੇ ਵਿੱਚ ਐਂਟਰ ਕੀਤਾ ਅਤੇ ਪ੍ਰਸ਼ਾਸਨ ਨੇ ਕਾਫੀ ਰੋਕਣਾ ਚਾਹਿਆ, ਪਰ ਕਿਸਾਨ ਜਥੇਬੰਦੀਆਂ ਭੱਜਦੀਆਂ ਭੱਜਦੀਆਂ ਦਿਖਾਈ ਦਿੱਤੀਆਂ। ਤੁਸੀਂ ਦੇਖ ਰਹੇ ਹੋ ਕਿੱਦਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਅੱਗੇ ਹੋ ਕੇ ਘੇਰ ਰਿਹਾ, ਪਰ ਫਿਰ ਵੀ ਕਿਸਾਨ ਅੱਗੇ ਵੱਧਦੇ ਦਿਖਾਈ ਦਿੱਤੇ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿੱਦਾਂ ਲੇਡੀ ਪੁਲਿਸ ਵੱਲੋਂ ਇਸ ਲੇਡੀਜ਼ ਨੂੰ ਕਿੱਦਾਂ ਖਿੱਚਿਆ ਧੂਇਆ ਜਾ ਰਿਹਾ। ਖਬਰਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਸੈਮਸੰਗ ਕਲੋਨੀ ਦਾ ਤਸਵੀਰਾਂ ਮਲੇਰਕੋਟਲੇ ਸ਼ਹਿਰ ਤੋਂ ਨੇ ਤੇ ਪੁਲਿਸ ਪ੍ਰਸ਼ਾਸਨ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕਾਫੀ ਪਿੱਛੇ ਛੱਡ ਕੇ ਅੱਗੇ ਨਿਕਲ ਗਏ ਤੇ ਕੁਛ ਕਿਸਾਨਾਂ ਨੂੰ ਅੱਗੇ ਜਾ ਕੇ ਘੇਰਿਆ ਗਿਆ ਤੇ ਕੁਛ ਕੁ ਅੱਗੇ ਜਾ ਉਸ ਜਗ੍ਹਾ ਦੇ ਉੱਤੇ ਪਹੁੰਚ ਗਏ ਜਿੱਥੇ ਖੰਨਾ ਸਾਹਿਬ ਪਹੁੰਚੇ ਹੋਏ ਸੀ। ਤੇ ਕਾਫੀ ਹੰਗਾਮਾ ਹੋਣ ਤੋਂ ਬਾਅਦ ਉੱਥੋਂ ਪੁਲਿਸ ਵੱਲੋਂ ਦੋਨੇ ਧਿਰਾਂ ਨੂੰ ਖੰਡਿਆਇਆ ਗਿਆ। ਦੇਖੋ ਅੱਗੇ ਜਾ ਕੇ ਕਿੱਦਾਂ ਕਿਸਾਨ ਜਥੇਬੰਦੀਆਂ ਤੇਜ਼ੀ ਨਾਲ ਅੱਗੇ ਵੱਧਦੀਆਂ ਹੋਈਆਂ। ਤੁਹਾਨੂੰ ਦਿਖਾ ਰਿਹਾ ਮਲੇਰਕੋਟਲੇ ਤੋਂ ਲਾਈਵ ਤਸਵੀਰਾਂ। ਕਾਫੀ ਵੱਡਾ ਹੱਥ ਇੱਕ ਝਗੜੇ ਦਾ ਕਾਰਨ ਬਣਦਾ ਬਣਦਾ ਰੁਕਿਆ। ਜੇ ਦੇਖਿਆ ਜਾਵੇ ਤਾਂ ਕਾਫੀ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਹੋਇਆ ਸੀ, ਲੇਕਿਨ ਕਿਸਾਨ ਕੁਝ ਕੁ ਕਿਸਾਨ ਉਹਨਾਂ ਤੋਂ ਕੰਟਰੋਲ ਕਰਨੇ ਬੜੇ ਮੁਸ਼ਕਲ ਹੋਏ। ਫਿਰ ਵੀ ਕਾਫੀ ਜੱਦੋ-ਜਹਿਦ ਤੋਂ ਬਾਅਦ ਕੁਛ ਕਿਸਾਨਾਂ ਨੂੰ ਰੋਕਿਆ ਗਿਆ ਤੇ ਕਾਫੀ ਕਿਸਾਨ ਅੱਗੇ ਨਿਕਲ ਚੁੱਕੇ ਸੀ। ਪੂਰੀ ਵੀਡੀਓ ਜ਼ਰੂਰ ਦੇਖਣਾ ਤਾਂ ਕਿ ਕੀ ਗੱਲਬਾਤ ਹੋਈ ਅੱਗੇ ਜਾ ਕੇ ਤੁਹਾਨੂੰ ਪਤਾ ਲੱਗ ਸਕੇ। ਖਬਰ ਵਾਲੇ ਤੋਂ ਦਿਖਾ ਰਿਹਾ ਲਾਈਵ ਤਸਵੀਰਾਂ, ਜਿਹੜੇ ਕਿਸਾਨ ਪਿੱਛੇ ਘੇਰੇ ਗਏ।
ਤਾਂ ਯੁਵਾ ਫਿਰ ਐਟੀਕੇਟਸ ਹੈ, ਅਸੀਂ ਤਾਂ ਫਿਰ ਲੋਕਤੰਤਰ ਦਾ ਸਨਮਾਨ ਕਰਦੇ ਹਾਂ, ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਅਸੀਂ ਤਾਂ ਸ਼ਾਂਤੀਪੂਰਨ ਲੋਕਾਂ ਤੋਂ ਵੋਟਾਂ ਦੇ ਨਾਲ ਜਵਾਬ ਦਵਾਵਾਂਗੇ। ਸਾਡੇ ਪਾਰਟੀ 'ਚ ਵੀ ਕਿਸਾਨ ਨੇ। ਪ੍ਰਧਾਨ ਜੀ ਬੋਲੋ, ਤੁਸੀਂ ਦੱਸੋ ਥੋੜਾ।
ਦੇਖੋ ਜੀ, ਆਪਣਾ ਕਨਸਟੀਟਿਊਸ਼ਨ ਹੈਗਾ, ਠੀਕ ਹੈ, ਸਾਰਿਆਂ ਨੂੰ ਆਪਣੇ ਆਪਣੇ ਪੋਲੀਟੀਕਲ ਐਕਟੀਵਿਟੀ ਕਰਨ ਦਾ ਰਾਈਟ ਹੈ, ਆਪਾਂ ਨੂੰ ਕਨਸਟੀਟਿਊਸ਼ਨ ਵੱਲੋਂ ਮਿਲਿਆ ਹੋਇਆ ਹੈ। ਇਹ ਦਸ ਜਣੇ ਆ ਕੇ ਬਦਮਾਸ਼ੀ ਕਰਦੇ ਨੇ, ਜਾਂ ਤਾਂ ਜਾਂ ਤਾਂ ਤੂੰ ਵੋਟਾਂ ਪਵਾ ਕੇ ਵ- ਬੰਦੇ ਨੂੰ ਹਰਾਣ, ਫਿਰ ਅਸੀਂ ਚੁੱਪ ਕਰਕੇ ਬੈਠ ਜਾਈਏ, ਠੀਕ ਹੈ। ਦਸ ਬੰਦੇ ਆ ਕੇ, ਵੋਟਾਂ ਕੋਈ ਹੈ ਨਹੀਂ, ਦਸ ਬੰਦੇ ਆ ਕੇ ਬਦਮਾਸ਼ੀ ਕਰਦੇ ਨੇ। ਪੋਲੀਟੀਕਲ ਐਕਟੀਵਿਟੀ ਕਰਨ ਨੂੰ ਕੌਣ ਰੋਕ ਸਕਦਾ?
ਕਾਨੂੰਨ ਨੇ ਸਭ ਨੂੰ ਹੱਕ ਦਿੱਤਾ ਬਰਾਬਰ ਦਾ।
ਭਾਰਤੀ ਜਨਤਾ ਪਾਰਟੀ
ਨਰਿੰਦਰ ਮੋਦੀ
ਸਾਡੀ ਸਾਡੀ ਪਾਰਟੀ
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਪਾਰਟੀ 'ਚ ਵੀ ਕਿਸਾਨ ਹੈਗੇ ਆ। ਯੁਵਾ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਅਭਿਨਵ ਪ੍ਰਧਾਨ ਜਿੰਦਾਬਾਦ, ਅਭਿਨਵ ਪ੍ਰਧਾਨ ਜਿੰਦਾਬਾਦ।
ਜਿੰਦਾਬਾਦ, ਅਭਿਨਵ ਪ੍ਰਧਾਨ ਜਿੰਦਾਬਾਦ, ਅਭਿਨਵ ਪ੍ਰਧਾਨ ਜਿੰਦਾਬਾਦ, ਅਭਿਨਵ ਕਾਂਸਲ।
B J P ਦਾ ਆਗੂ ਆਇਆ ਸੀ, ਉਹਦਾ ਅਸੀਂ ਵਿਰੋਧ ਕਰ ਰਹੇ ਤੇ।
ਜਿਹੜਾ
ਵਿਰੋਧ ਕਿਉਂ ਕਰ ਰਹੇ ਤੇ? ਅਸੀਂ ਸਵਾਲਾਂ ਜਵਾਬ ਪੁੱਛਣਾ, ਜਿਹੜਾ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹਦਾ ਸਵਾਲ ਪੁੱਛਣੇ ਤੇ ਵੀ ਇਹ ਗੱਲਾਂ ਜਵਾਬ ਦੇ ਗਿਆਰਾਂ ਸਵਾਲਾਂ ਦਾ। ਪਰ ਅਫਸਰ ਸਾਹਿਬ ਕਹਿੰਦੇ ਵੀ ਉਹਨੇ ਜਵਾਬ ਨਹੀਂ ਦੇਣਾ, ਤੁਸੀਂ ਵਿਰੋਧ ਕਰ ਲਓ। ਤਾਂ ਸਾਡੀ ਗੱਡੀ ਦੀ ਚਾਬੀ ਕੱਢੀ ਗਈ, ਅਸੀਂ ਰੋਡ ਤੇ ਗੱਡੀ ਰੋਕ ਕੇ ਵਿਰੋਧ ਕਰਿਆ। ਉਸ ਤੋਂ ਬਾਅਦ ਅਸੀਂ ਫਿਰ ਜਨਤਾ ਨੂੰ ਦੇਖ ਕੇ ਫੈਸਲਾ ਲੈਤਾ ਵੀ ਯਾਰ ਜਵਾਕਾਂ ਨੇ ਦੂਰ ਨੇੜੇ ਜਾਣਾਗਾ, ਵੀ ਸਾਡੇ ਬੰਦੇ ਵੀ ਛੱਡਤੇ, ਸਾਨੂੰ ਚਾਬੀ ਵੀ ਮਿਲ ਗਈ, ਅਸੀਂ ਰੋਡ ਛੱਡਤਾ। ਅਸੀਂ ਆ ਕਲੋਨੀ ਦੇ ਵਿੱਚ ਜੀ B J P ਦੇ ਬੰਦਿਆਂ ਦਾ ਵਿਰੋਧ ਕਰਨ ਆ ਗਏ, ਵੀ ਸਵਾਲ ਪੁੱਛਣ ਆ ਗਏ। ਇੱਥੇ ਦੁਬਾਰੇ ਸਾਡੇ ਬੰਦੇ ਨੂੰ ਜਿੰਦੇ ਲਾਏ ਗਏ ਅੰਦਰ, ਉਹਦੇ ਕਰਕੇ ਉਹਨਾਂ ਦਾ ਦੁਬਾਰੇ ਰੋਡ ਰੋਕਣਾ ਪੈ ਗਿਆ।
ਪ੍ਰਧਾਨ ਜੀ, ਜੇ ਗੱਲ
ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਰੋਡ ਰੋਕਣ ਦਾ, ਹੁਣ ਅਸੀਂ ਜਨਤਾ ਨੂੰ ਦੇਖ ਕੇ ਫੇਰ ਛੱਡ ਰਹਾਂਗੇ।
ਇਹ ਚਾਬੀ ਜਿਹੜੀ ਕੱਢੀ ਸੀ, ਉਹ ਕਿਹਨੇ ਕੱਢੀ ਸੀ ਗੱਡੀ?
ਇੱਥੇ ਦਾ ਐਸ ਐਚ ਓ ਮੰਡੀਆਂ ਅਮਰਗੜ੍ਹ ਥਾਣੇ ਦਾ, ਉਹਨੇ ਕੱਢੀ ਆ।
ਕੀ
ਹੁਣ ਚਾਬੀ ਦੇ ਦਿੱਤੀ ਤੁਹਾਨੂੰ?
ਚਾਬੀ ਮਿਲ ਗਈ ਜੀ ਹੁਣ।
ਕੀ ਕੀ ਅੰਦਰ ਜੋ ਕਿਸਾਨਾਂ,
ਤੇ ਅੰਦਰ ਕੀ ਬੀਤਿਆ ਉੱਥੇ ਜੋ ਤੁਸੀਂ ਅੰਦਰ ਗਏ ਕਾਲੋਨੀ ਜੀ?
ਆ ਅੰਦਰ ਗਏ ਤੇ ਅਸੀਂ ਵਿਰੋਧ ਕਰਨ, ਸਵਾਲ ਜਵਾਬ ਪੁੱਛਣ, ਤਾਂ ਸਾਨੂੰ ਜਿੰਦੇ ਲਾਏ ਗਏ ਨੇ ਬਾਹਰੋਂ ਗੇਟਾਂ ਨੂੰ। ਅਸੀਂ ਉਹਨਾਂ ਅੰਦਰ ਨਹੀਂ ਗਏ।
ਤੁਹਾਡੇ ਜਿਹੜੇ ਦੋ
ਆ ਜਿਹੜੀ ਕਲੋਨੀ ਆ, ਇਹਦੇ ਜਿਹੜੇ ਗੇਟ ਬਣੇ ਨੇ, ਇਹਨਾਂ 'ਚ ਜਿੰਦੇ ਆ ਗੇਟ ਲੱਗੇ ਹੋਏ ਨੇ, ਉਹਨਾਂ ਨੂੰ ਜਿੰਦੇ ਲਾ ਦੇ ਨਾਲ ਮੂਹਰੇ ਆਪਦੇ ਬਰੇਟ ਬਰੇਟ ਲਾ ਤੇ।
ਜਿਹੜੇ ਤੁਹਾਡੇ ਦੋ ਕਿਸਾਨ ਤਿੰਨ ਚਾਰ ਫੜੇ ਗਏ ਸੀਗੇ, ਕੀ ਉਹਨਾਂ ਨੂੰ ਪੁਲਿਸ ਨੇ ਛੱਡਤਾ?
ਉਹ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਪੁਲਿਸ ਦੀ ਗੱਡੀ ਜਾ ਕੇ ਛੱਡ ਕੇ ਜਾਵਾਂਗੇ। ਸਾਡੇ ਕਿਸਾਨ ਤੁਰ ਕੇ ਆ ਰਹੇ ਸੀ, ਅਸੀਂ ਆਪ ਲੈਣ ਗਏ ਮੰਡੀ ਅਹਿਮਦਗੜ੍ਹ ਤੋਂ। ਇਹੋ ਜਿਹੇ ਧੱਕਾ ਕਰਦੇ ਨੇ ਇਹ, ਯਾਨੀ ਸੀਆਈਡੀ ਵਾਲੇ ਸਾਨੂੰ ਵਿਸ਼ਵਾਸ ਦਵਾ ਰਹੇ ਤੇ ਉਹ ਉਹ ਵੀ ਇਹਨਾਂ ਨਾਲ ਦੀ ਨੇ, ਸਾਰਾ ਵਿਰੋਧ ਕਰ ਰਹੇ ਨੇ।
ਤੇ ਹੁਣ ਤੁਹਾਡਾ ਕੀ ਹੈ?
ਅਸੀਂ ਟ੍ਰੈਫਿਕ ਛੱਡਤੀ ਜੀ। ਅਸੀਂ ਵਿਚਾਰ ਕੇ ਜਦੋਂ ਵੀ B J P ਦੇ ਆਗੂ ਹੋਣਗੇ, ਸਵਾਲ ਜਵਾਬ ਪੁੱਛਾਂਗੇ, ਉਹ ਸਾਡਾ ਰਾਈਟ ਆ, ਉਹ ਅਸੀਂ ਪੁੱਛਾਂਗੇ। ਅਗਰ ਜੇ ਨਹੀਂ ਉਹ ਜਵਾਬ ਦੇਣਗੇ ਤਾਂ ਵਿਰੋਧ ਕਰਾਂਗੇ, ਜੇ ਉਹ ਜਵਾਬ ਦੇਣਗੇ, ਸਹੀ ਦੇਣਗੇ ਜਵਾਬ, ਫਿਰ ਕੋਈ ਵਿਰੋਧ ਨਹੀਂ ਕਰਦੇ। ਪਰ ਉਹਨਾਂ ਨੇ ਜਵਾਬ ਦੇਣ ਨੂੰ ਹੈ ਹੀ ਨਹੀਂ। ਅੱਜ ਮੁੱਕਰੇ ਨੇ ਵਿਰੋਧ ਤੋਂ, ਆ ਜਵਾਬ ਦੇਣ ਤੋਂ ਮੁੱਕਰੇ ਨੇ, ਕਹਿੰਦੇ ਅਸੀਂ ਗੱਲਾਂ ਜਵਾਬ ਦੇ ਦੇਣੇ, ਵਿਰੋਧ ਕਰ ਲਓ।
ਪ੍ਰਧਾਨ ਜੀ, ਕਾਫੀ ਕਿਸਾਨ ਉੱਥੇ ਪਹੁੰਚ ਚੁੱਕੇ ਸੀਗੇ ਜਿੱਥੇ ਅਰਵਿੰਦ ਖੰਨਾ ਆਇਆ ਹੋਇਆ ਸੀ, ਕਿ ਕਿਸ- ਕਿਸਾਨਾਂ ਉੱਤੇ ਕੋਈ ਹਮਲਾ ਵੀ ਹੋਇਆ ਉੱਥੇ?
ਕਿਸਾਨਾਂ ਦੇ ਬੋਤਲਾਂ ਮਾਰੀਆਂ ਗਈਆਂ ਦਾਰੂਆਂ ਬੀਅਰ ਦੀਆਂ, ਹਮਲਾ ਕਰਿਆਗਾ ਇੱਥੇ ਦੇ ਪੁਲਿਸ ਪ੍ਰਸ਼ਾਸਨ ਨੇ ਕਰਾਇਆਗਾ ਕਹਿ ਕੇ।
ਐਸਐਸਪੀ, ਡੀਐਸਪੀ ਜੋ ਵੀ ਇੱਥੇ ਮੁਲਾਜ਼ਮ ਨੇ, ਸਾਰਿਆਂ ਨੇ ਕਹਿ ਕੇ ਬੀਜੇਪੀ ਦੇ ਆਗੂ ਦਾ ਬੋਤਲਾਂ ਮਾਰੇ, ਉਹਨਾਂ ਕੋਈ ਪਰਚਾ ਪੈਣਾ ਚਾਹੀਦਾ। ਜੇ ਤਾਂ ਅਸੀਂ ਕੋਈ ਗੱਲ ਗਾਲੀ ਗਲੋਚ ਕਰਦੇ ਹੋਈਏ ਜਾਂ ਕਿਸੇ ਘਰੇ ਅੱਗੇ ਘੇਰਿਆ ਹੋਵੇ ਜਾਂ ਕੇ ਅੰਦਰੋਂ ਕੱਢਿਆ ਹੋਵੇ, ਫੇਰ ਤਾਂ ਉਹਨਾਂ ਫਰਜ਼ ਬਣਦਾ ਸਾਡੇ ਨਾਲ ਗਾਲੀ ਗਲੋਚ ਕਰਨ ਦਾ, ਸਾਡੇ ਪੱਥਰਬਾਜ਼ ਨਾਲ ਕਰਨ ਦਾ। ਇਹ ਗਲਤ ਹੈਗਾ। ਅਸੀਂ ਤਾਂ ਆਪਦੇ ਸਵਾਲ ਜਵਾਬ ਪੁੱਛਣੇ। ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਅੱਜ ਸਾਡਾ ਸ਼ੁਭਕਰਨ ਸ਼ਹੀਦ ਹੋਇਆਗਾ। ਜਦੋਂ ਅਸੀਂ ਦਿੱਲੀ ਸਵਾਲ ਜਵਾਬ ਪੁੱਛਣ ਜਾਂਦੇ, ਸਾਨੂੰ ਪਰ ਜਵਾਬ ਦੇਣ ਦੀ ਥਾਂ ਸਾਡੇ ਤੇ ਖਾਲੀ ਬੋਤਲਾਂ ਸਿੱਟੀਆਂ ਜਾ ਰਹੀਆਂ ਨੇ, ਬੋਤਲਾਂ ਦਾਰੂ ਦੇ ਸਿੱਟੀਆਂ ਨੇ।
ਅਗਰ ਉਹ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਅਗਲਾ ਕਦਮ ਤੁਹਾਡਾ ਕੀ ਹੋਵੇਗਾ?
ਅਗਲਾ ਕਦਮ ਆਹੀ ਸੰਘਰਸ਼ ਕਰਾਂਗੇ, ਘੇਰਾਂਗੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਵਿਰੋਧ ਕਰਾਂਗੇ। ਆ ਸ਼ਹਿਰਾਂ 'ਚ ਆਈ ਜਾਂਦੇ ਨੇ ਇਹ, ਠੀਕ ਆ, ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨਾ ਬੰਦ ਕਰ ਦਾਂਗੇ। ਪਰ ਜੇ ਜਵਾਬ ਦੇ ਕੇ ਜਾਂਦੇ ਨੇ, ਜੀ ਆਇਆਂ ਨੂੰ। ਸਾਡਾ ਕੋਈ ਬੀਜੇਪੀ ਦੇ ਆਗੂ ਨਾਲ ਵਿਰੋਧ ਨਹੀਂ ਹੈਗਾ, ਨਾ ਬੀਜੇਪੀ ਪਾਰਟੀ ਨਾਲ। ਜਿਹੜੀਆਂ ਉਹ ਨੀਤੀਆਂ ਲੈ ਕੇ ਆ ਰਹੀ ਹੈ ਬੀਜੇਪੀ ਸਰਕਾਰ, ਉਹਦਾ ਵਿਰੋਧ ਕਰਦੇ ਹਾਂ ਅਸੀਂ। ਜਿਹੜਾ ਸਾਡੇ ਨੀਤੀਆਂ ਲੈ ਕੇ ਆ ਰਹੀ ਆ ਭਾਰਤ ਨੂੰ ਖਤਮ ਕਰਨ ਖਾਤਰ ਬੀਜੇਪੀ ਦੀ ਸਰਕਾਰ, ਉਹਦਾ ਵਿਰੋਧ ਕਰਦੇ ਹਾਂ ਅਸੀਂ। ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰਦੇ, ਕਿਸੇ ਐਮਐਲਏ ਦਾ ਵਿਰੋਧ ਨਹੀਂ ਕਰਦੇ, ਕਿਸੇ ਐਮਪੀ ਦਾ ਵਿਰੋਧ ਨਹੀਂ ਕਰਦੇ। ਵਿਰੋਧ ਕਰਦੇ ਆ ਉਹਦੀਆਂ ਨੀਤੀਆਂ ਦਾ, ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ ਸਾਡੀ ਕਿਸਾਨੀ ਨੂੰ ਖਤਮ ਕਰਨ ਲਈ।